ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੇ ਸਾਧ ਸੰਗਤ, ਤੁਹਾਨੂੰ ਇੱਕ ਹੋਰ ਵਾਰਤਾ ਸੁਣਾਉਣੀ, ਗੱਲਾਂ ਹਾਸੇ ਵਾਲੀਆਂ ਵੀ ਹੈ, ਸੋਚਣ ਵਾਲੀਆਂ ਵੀ ਹੈ। ਹੁਣ ਨਾ ਰੋਜ਼ ਨੈੱਟ ਦੇ ਉੱਪਰ ਆਉਂਦਾ YouTube 'ਤੇ ਬਈ ਮੈਂ ਇੱਕ ਦਿਨ ਮਰ ਗਿਆ, ਮੈਂ ਉਹ ਜਮਦੂਤ ਦੇਖੇ, ਮੈਂ ਧਰਮਰਾਜ ਦੇਖਿਆ, ਉੱਥੇ ਡਾਟ ਪੈਂਦਾ ਸੀ, ਉੱਥੇ ਕੁੱਟਦੇ ਸੀ, ਉੱਥੇ ਲਹੂ ਲੁਹਾਨ ਹੋਏ ਫਿਰਦੇ ਸੀ। ਬਹੁਤ ਗੱਲਾਂ ਇਹੋ ਜਿਹੀਆਂ ਕਰਦੇ ਆ ਸਿੰਘ ਆ ਕੇ, ਕਈ ਸਿਆਣੇ ਬਿਆਣੇ ਬੰਦੇ ਯਾਰ। ਉਹ ਭਲਿਓ ਲੋਕੋ, ਲੋਕਾਂ ਦੇ ਤਾਂ ਤੁਸੀਂ ਰੌਲੇ ਗੋਲੇ ਸੁਣ ਲਏ, ਡਾਟ ਪੈਂਦਾ ਵੀ ਦੇਖ ਲਿਆ, ਧਰਮਰਾਜ ਵੀ ਦੇਖ ਲਿਆ, ਜਮਦੂਤ, ਸੋਨੂੰ ਕਿਸੇ ਨੇ ਕੁਛ ਨਹੀਂ ਕਿਹਾ, ਸੋਨੂੰ ਕਿਸੇ ਨੇ ਕੁਛ ਨਹੀਂ ਕਿਹਾ। ਹਾਂ, ਧਰਮਰਾਜ ਸੋਥੋਂ ਕੰਨੀ ਕਤਰਾਉਂਦਾ ਸੀ ਕਿਉਂਕਿ ਡਰਦਾ ਸੀ ਤੁਸੀਂ ਬੈਲੀ ਸੀ। ਉਹ ਭਲਿਓ ਲੋਕੋ, ਐਂ ਵੀ ਦੱਸੋ ਵੀ ਸਾਡੇ ਵੀ ਡੰਡਾ ਖੜਕਿਆ, ਵੀ ਸਾਨੂੰ ਵੀ ਧਰਮਰਾਜ ਨੇ ਭੜਕਾਇਆ, ਬਹੁਤ ਕੁੱਟਿਆ, ਕੁੱਟ ਕੱਟ ਕੇ। ਹਾਂ ਬਈ, ਜਦੋਂ ਆਪਾਂ ਨੂੰ ਭੁਲੇਖੇ ਨਾਲ ਲਿਜਾ ਸਕਦੇ ਤੇ ਕੁੱਟ ਨਹੀਂ ਸਕਦੇ ਉਹ? ਕਿਉਂ ਯਾਰ ਲੋਕਾਂ ਨੂੰ ਡਰਾਈ ਜਾਂਦੇ ਆ, ਕਿਉਂ ਯਾਰ ਲੋਕਾਂ ਨੂੰ ਡਰਾਈ ਜਾਂਦੇ ਆ? ਬਾਣੀ ਕੀ ਕਹਿੰਦੀ ਹੈ ਯਾਰ? ਕਿਸੇ ਨੇ ਪੜ੍ਹੀ ਆ ਵਿਚਾਰੀ? ਜਿਹੜਾ ਬਾਣੀ ਤੋਂ ਹੀਣਾ ਬੰਦਾ ਉਹ ਗੱਲਾਂ ਕਰਦਾ ਇਹੋ ਜਿਹੀਆਂ। ਸਭ ਕੁਛ ਧਰਮਰਾਜ ਇੱਥੇ ਬੈਠਾ ਹੈ, ਆਹ ਸਿਰ ਨੂੰ ਧਰਮਰਾਜ ਹੀ ਕਹਿੰਦੇ ਆ। ਹਰਿਮੰਦਰ ਸਾਹਿਬ ਤੇਰਾ ਇੱਥੇ ਹੈ, ਤੇਰਾ ਹਿਰਦਾ ਹੀ ਹਰਿਮੰਦਰ ਹੈ। ਜਿਸ ਕਾ ਹਿਰਦਾ ਸੁੱਧ ਹੈ ਖੋਜ ਸ਼ਬਦ ਮਹਿ ਲੇ। ਜਿਸ ਕਾ ਹਿਰਦਾ ਸੁੱਧ ਹੈ, ਸੁੱਧ ਦਾ ਕਹਿਣੇ ਸੱਚਾ ਸੁੱਚਾ, ਤੇਰੀ ਸੋਚ ਚੰਗੀ ਹੈ, ਕੋਈ ਧਰਮਰਾਜ ਨਹੀਂ। ਇਹ ਗੱਲਾਂ ਤੇਰੀ ਸੋਚ 'ਤੇ ਡਿਪੈਂਡ ਆ। ਹੁਣ ਗੁਰੂ ਘਰ ਦੇ ਵਿੱਚ ਜਾਂਦੇ ਹਾਂ ਆਪਾਂ ਆਮ, ਹੁਣ ਉੱਥੇ ਕੁੜੀਆਂ ਵੀ ਮੁਟਿਆਰਾਂ ਆਉਂਦੀਆਂ, ਬੁੜੀਆਂ ਵੀ ਆਉਂਦੀਆਂ, ਬੰਦੇ ਵੀ ਆਉਂਦੇ ਆ। ਜੇ ਆਪਣੀ ਸੋਚ ਹੀ ਗਲਤ ਆ ਯਾਰ, ਬੈਠੇ ਆਪਾਂ ਦਰਬਾਰ ਸਾਹਿਬ 'ਚ ਹੁੰਦੇ ਹਾਂ, ਦੇਖ ਦੇਖ ਲੋਕਾਂ ਦਾ ਆਪਾਂ ਸੋਚਾਂ ਕੀ ਸੋਚੀ ਜਾਂਦੇ ਹੁੰਦੇ ਹਾਂ।
ਫਿਰ ਉਹ ਧਰਮਰਾਜ ਕੋਲ ਡੰਡੇ ਹੀ ਪੈਣਗੇ, ਹੋਰ ਕੀ ਹੋਊਗਾ? ਉਹ ਬਾਣੀ ਨੇ ਸਜ਼ਾ ਦੇ ਦੇਣੀ ਆ ਤੁਹਾਨੂੰ, ਤੁਹਾਡੇ ਸਰੀਰ 'ਤੇ ਵਾਪਰ ਜਾਣਾ ਭਾਣਾ, ਇੱਥੇ ਹੀ ਵਾਪਰ ਜਾਣਾ, ਇਸੇ ਸਰੀਰ 'ਚ ਹੀ। ਕੋਈ ਫੋੜਾ ਫਿਣਸੀ ਇਹੋ ਜਿਹੀ ਨਿਕਲ ਆਉਣੀ ਹੈ, ਕੋਈ ਰੋਗ ਤੇਰੇ 'ਚ ਇਹੋ ਜਿਹਾ ਪੈਦਾ ਹੋ ਜਾਣਾ, ਤੈਨੂੰ ਉਹ ਸਜ਼ਾ ਬਣ ਜਾਣੀ ਹੈ, ਤੂੰ ਸਜ਼ਾ ਕੱਟ ਲੈਣੀ ਆ ਫੋੜੇ 'ਚ। ਕਈ ਨੂੰ ਕਹਿਣਗੇ ਕੈਂਸਰ ਹੋ ਗਿਆ, ਬੰਦਾ ਮਹੀਨਾ, ਦੋ ਮਹੀਨੇ, ਚਾਰ ਮਹੀਨੇ ਉਹ ਭੋਗ ਕੇ ਫਿਰ ਕਿਵੇਂ ਵੇਖ ਔਖਾ ਹੋ ਹੋ ਮਰਦਾ, ਉਹ ਸਜ਼ਾ ਹੀ ਹੈ। ਕੋਈ ਫੋੜਾ ਨਿਕਲ ਆਉਂਦਾ, ਕੋਈ ਸੱਟ ਲੱਗ ਜਾਂਦੀ ਹੈ, ਕੋਈ ਹੱਡੀ ਟੁੱਟ ਗਈ, ਰੀੜ੍ਹ ਦੀ ਹੱਡੀ 'ਚ ਨੁਕਸ ਪੈ ਗਿਆ, ਮੰਜੇ 'ਤੇ ਪਿਆ, ਉਹ ਸਜ਼ਾ ਹੀ ਹੈ, ਇੱਥੇ ਹੀ ਹੈ। ਜਿਹੜਾ ਇਨਸਾਨ ਬਾਣੀ ਪੜ੍ਹਦਾ, ਗੁਰੂ ਵਾਲਾ ਬਣਿਆ ਹੋਇਆ, ਅੰਮ੍ਰਿਤ ਛਕਿਆ ਹੋਇਆ ਅਤੇ ਬਾਣੀ ਰੋਜ਼ ਸੁਬਾਹ ਉੱਠ ਕੇ ਅੰਮ੍ਰਿਤ ਵੇਲੇ ਬਾਣੀ ਪੜ੍ਹਦਾ, ਰਾਤ ਨੂੰ ਰਹਿਰਾਸ ਦੀ ਬਾਣੀ ਪੜ੍ਹਦਾ, ਕੀਰਤਨ ਸੋਹਲਾ ਪੜ੍ਹ ਕੇ ਪੈਂਦਾ, ਕਦੇ ਵੀ ਜਮਦੂਤ ਤੇਰੇ ਨੇੜੇ ਨਹੀਂ ਆਉਂਦੇ, ਨਾ ਤੇਰੇ ਨੇੜੇ ਧਰਮਰਾਜ ਆਵੇ, ਨਾ ਤੇਰੇ ਨੇੜੇ ਕੋਈ ਦੁੱਖ ਆਵੇ। ਇਹ ਯਾਰ ਐਵੇਂ ਨਾ ਜਿਹੜੇ ਇਹ ਬੰਦੇ ਹੁੰਦੇ ਆ ਨਾ, ਇਹ ਜਿਵੇਂ ਆ ਨਾਨਕਸਰੀਏ ਆ, ਬਸ ਇਹੀ ਡਰਾਈ ਜਾਂਦੇ ਆ। ਤੁਸੀਂ ਸੰਪਟ ਪਾਠ ਘਲਾਓ, ਤੁਹਾਡੇ ਕਰਮ ਸ਼ੁੱਧ ਹੋ ਜਾਣਗੇ। ਕਿਹੜਾ ਸੰਪਟ ਪਾਠ ਯਾਰ? ਗੁਰੂ ਨੇ ਬਾਣੀ ਦਿੱਤੀ ਆ ਯਾਰ, ਸਪਸ਼ਟ ਨਿਰੋਲ ਬਾਣੀ, ਉਹਨੂੰ ਪੜ੍ਹੋ, ਅਖੰਡ ਪਾਠ ਪ੍ਰਕਾਸ਼ ਕਰਾ ਲਓ, ਸਹਿਜ ਪਾਠ ਪ੍ਰਕਾਸ਼ ਕਰਾ ਲਓ, ਸੁਖਮਨੀ ਸਾਹਿਬ, ਜਪੁਜੀ ਸਾਹਿਬ, ਆਨੰਦ ਸਾਹਿਬ ਦਾ ਪਾਠ ਕਰਾ ਲਓ ਯਾਰ। ਆਪ ਵੀ ਕਰੋ, ਆਪ ਕਰਕੇ ਉੱਤੇ ਨਿਰਣਾ ਲਓ ਵੀ ਬਾਣੀ ਕਹਿ ਕੀ ਰਹੀ ਹੈ, ਕਿਹੜੇ ਕਾਰਜ ਛੱਡਣ ਨੂੰ ਕਹਿੰਦੀ ਹੈ, ਕਿਹੜੇ ਕਾਰਜ ਕੰਮ ਕਰਨ ਨੂੰ ਕਹਿੰਦੀ ਹੈ। ਜੇ ਤਾਂ ਛੱਡਣ ਨੂੰ ਕਹਿੰਦੇ ਉਹ ਤਾਂ ਆਪਾਂ ਛੱਡਦੇ ਨਹੀਂ, ਫਿਰ ਆਪਾਂ ਉਹ ਨਹੀਂ ਜਿਵੇਂ ਮਾ ਹੋਣੀ ਹੈ ਤਾਂ ਹੋ ਕੇ ਹੀ ਰਹਿਣੀ ਹੈ, ਹੋ ਕੇ ਹੀ ਰਹਿਣੀ ਹੈ। ਫਿਰ ਆਪਾਂ ਇਹੋ ਜਿਹੀਆਂ ਗੱਲਾਂ ਕਰਨ ਲੱਗ ਜਾਂਦੇ ਹਾਂ। ਕਈ ਗੱਲਾਂ ਯਾਰ ਮਹਾਰਾਜ ਨੇ ਤੇਰੇ ਹੱਥ ਦਿੱਤੀਆਂ ਭਲਿਆ ਮਾਨਸਾ, ਉਹ ਨਹੀਂ ਹੋਣੀਆਂ, ਤੇਰੇ ਹੱਥ ਦਿੱਤੀਆਂ ਜਿਹਨਾਂ ਨੂੰ ਤੂੰ ਛੱਡ ਦੇਣਾ ਯਾਰ। ਮਹਾਰਾਜ ਕਰੇ ਕਰਾਏ ਆਪੇ ਆਪ, ਮਾਨਸ ਦੇ ਕੇ ਕੁਛ ਨਹੀਂ ਤਾਂ ਹੈ ਤਾਂ ਨਹੀਂ ਇਹ ਤੇ। ਪਰ ਵਾਹਿਗੁਰੂ ਕੀ ਕਹਿੰਦਾ? ਕਹਿੰਦੇ ਜੇ ਚੰਗੇ ਕੰਮੀ ਨਾਨਕਾ ਜਦ ਕਦ ਚੰਗਾ ਹੋਈ, ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਈ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਇਹਨਾਂ ਚੋਂ ਕੀ ਰਿਜ਼ਲਟ ਨਿਕਲਣਗੇ ਫਿਰ? ਜੇ ਆਪਾਂ ਕਿਸੇ ਦੇ ਕੰਮ ਸ਼ੁੱਧ ਕਰਾਂਗੇ ਯਾਰ, ਉਹਨੂੰ ਅੱਜ ਪੈਸਿਆਂ ਦੀ ਲੋੜ ਆ, ਦੀ ਧੀ ਦਾ ਵਿਆਹ ਹੈ, ਉਹ ਦਵਾਈ ਨਹੀਂ, ਉਹ ਘਰੇ ਬੈਠਾ, ਉਹਨੂੰ ਇਲਾਜ ਕਰਾਉਣਾ ਆਪਦੇ ਮੁੰਡੇ ਦਾ, ਆਪਦੀ ਕੁੜੀ ਦਾ ਜਾਂ ਆਪਦੀ ਘਰ ਵਾਲੀ ਦਾ, ਉਹ ਪੈਸਿਆਂ ਦੀ ਉਹ ਦੁਖੀ ਆ, ਉਹਨੂੰ ਪੈਸਾ ਕਿਤੇ ਮਿਲਦਾ ਨਹੀਂ, ਆਪਣੇ ਕੋਲੇ ਹੈਗਾ ਵਾ। ਅਤੇ ਜੇ ਉਹ ਆਪਣੇ ਕੋਲੇ ਆ ਕੇ ਕਹੇ ਵੀ ਬਾਈ ਮੈਨੂੰ ਯਾਰ ਮੇਰਾ ਕਾਰਜ ਸਾਰ ਦਿਓ, ਅਤੇ ਆਪਾਂ ਕਹਿ ਦਈਏ ਹੈ ਨਹੀਂ ਮੇਰੇ ਕੋਲ ਤਾਂ ਪੈਸੇ, ਪੈਸੇ ਤੇਰੇ ਬੈਂਕ 'ਚ ਹੋਣ, ਅਤੇ ਫਿਰ ਉਹ ਦੁੱਖ ਕੌਣ ਭਰੂਗਾ?
ਜੇ ਤੂੰ ਉਹਦਾ ਕਾਰਜ ਸਾਰ ਦੇਗਾ ਨਾ ਉਸ ਬੰਦੇ ਦਾ, ਉਹਨੇ ਦਵਾਈ ਬੂਟੀ ਟਾਈਮ 'ਤੇ ਲੈ ਕੇ ਆਪਦੇ ਜੀਅ ਨੂੰ ਬਚਾ ਲੈਣਾ। ਜਦੋਂ ਬਚ ਗਿਆ, ਉਹਦੇ ਮੂੰਹੋਂ ਹੀ ਨਿਕਲਣਾ ਸਾਰਾ ਕੁਛ। ਮਹਾਰਾਜ ਦੇ ਪਰਿਵਾਰ ਨੂੰ ਤੰਦਰੁਸਤੀ ਦੇਵੇ, ਇਹਨੂੰ ਚੜ੍ਹਦੀ ਕਲਾ ਦੇਵੇ, ਮਿਹਰ ਭਰਿਆ ਸਿਰ 'ਤੇ ਹੱਥ ਰੱਖੇ, ਯਾਰ ਮੇਰਾ ਬੜਾ ਬੇੜਾ ਸਾਰਿਆ। ਦੇਖੋ ਕਿੰਨਾ ਕੁਛ ਕਹੂਗਾ। ਇਹ ਪਰਮੇਸ਼ਰ ਇਨਸਾਨ ਦੇ ਅੰਦਰ ਹੀ ਹੈ। ਅੰਦਰੋਂ ਬੈਠਾ ਬੋਲੂ ਉਹ ਬੰਦਾ ਵੀ ਹਾਂ ਮੇਰਾ ਯਾਰ ਇਹਨੇ ਕੰਮ ਕਰਤਾ ਬਾਈ, ਮੇਰਾ ਤਾਂ ਮੂੰਹ 'ਚੋਂ ਬੋਲ ਨਹੀਂ ਡੱਗਣ ਦਿੱਤਾ ਯਾਰ, ਜਦੋਂ ਇਹਨੇ ਮੈਨੂੰ ਉਦੋਂ ਹੀ ਦੇ ਤੇ ਪੈਸੇ, ਮੈਂ ਭੱਜ ਕੇ ਹਸਪਤਾਲੋਂ ਜਾ ਕੇ ਦਵਾਈ ਦਵਾ ਲਿਆਇਆ ਅਤੇ ਸਾਡੇ ਘਰ ਦੇ ਬਚ ਗਏ। ਆਹ ਗੱਲਾਂ ਕਹਿੰਦੇ ਆ ਫਿਰ ਬੰਦੇ। ਉੱਥੇ ਤੇਰਾ ਹਿਰਦਾ ਹੀ ਦੇਖਣਾ ਬਸ। ਜੇ ਕਿਸੇ ਦੇ ਹੁਣ ਬੱਚੇ ਨੇ ਸਕੂਲ 'ਚ ਪੜ੍ਹਾਈ ਆ, ਗਰੀਬ ਆ ਵਿਚਾਰਾ ਉਹ, ਨਹੀਂ ਕਿਸੇ ਪਾਸੋਂ ਹੱਥ ਸਰਦਾ, ਦਿਹਾੜੀ ਮਿਲਦੀ ਨਹੀਂ, ਹੋਰ ਕੰਮ ਨਹੀਂ ਹੁੰਦਾ, ਅਤੇ ਉਹਨੇ ਪੈਸੇ ਆ ਕੇ ਕਿਤੇ ਮੰਗ ਲਏ, ਯਾਰ ਮੇਰਾ ਬੇੜਾ ਸਾਰ, ਅਤੇ ਤੂੰ ਕੀ ਬੋਲਿਆ, ਹੱਟਾ ਕੱਟਾ ਪਿਆ, ਕੋਈ ਦਿਹਾੜੀ ਕਰ ਲਾ, ਕੋਈ ਕੰਮ ਕਰ ਲਾ, ਉਹ ਕਰ ਲਾ, ਜੋ ਕਰ ਲਾ, ਉਹਨੂੰ ਪੈਸੇ ਦੇਣੇ ਦਾ ਕੀ ਆ, ਉਹਨੂੰ ਸੁਝਾਅ ਦੇਣ ਲੱਗ ਜਾਂਦਾ। ਅਤੇ ਫਿਰ ਤੈਨੂੰ ਧਰਮਰਾਜ ਕੁੱਟੂ ਨੂੰ ਤਾਂ ਹੋਰ ਕੀ ਕਰੂਗਾ। ਛਿੱਤਰ ਖਾਣ ਦੇ ਤਾਂ ਲੱਛਣ ਤੂੰ ਆਪ ਹੀ ਕਰੀ ਜਾਂਦਾ। ਸਾਰ ਤਾਂ ਫਿਰ ਵੇਲਾ ਉਹਦਾ, ਜੇ ਤੇਰੇ ਕੋਲ ਐਡੀ ਅੰਸ਼ ਹੈ ਤੂੰ, ਉਹ ਅੰਸ਼ ਪਰਮੇਸ਼ਰ ਦੀ ਅੰਸ਼ ਹੀ ਆਪਾਂ, ਤੇਰੇ ਵਿੱਚ ਹੀ ਪਰਮੇਸ਼ਰ ਹੈ। ਪਰਮਾਤਮਾ ਇਨਸਾਨ ਦੇ ਵਿੱਚ ਹੈ। ਆਪਾਂ ਖੋਜਣਾ, ਆਪਾਂ ਗੁਰਦੁਆਰੇ ਖੋਜਦੇ ਫਿਰਦੇ ਹਾਂ, ਆਪਾਂ ਮੰਦਰਾਂ ਮਸੀਤਾਂ 'ਚ ਖੋਜਦੇ ਫਿਰਦੇ ਹਾਂ, ਉੱਥੇ ਨਹੀਂ ਹੈ। ਰੱਬ ਇਨਸਾਨਾਂ ਤੇਰੇ ਵਿੱਚ ਹੀ ਹੈ। ਠੀਕ ਆ, ਉਹ ਗੁਰੂ ਦਾ ਘਰ ਹੈ, ਉੱਥੇ ਮਹਾਰਾਜ ਪ੍ਰਕਾਸ਼ ਹੈ, ਸੁੱਖ ਆਸਣ ਹੁੰਦੇ ਆ, ਆਪਾਂ ਜਾਂਦੇ ਹਾਂ, ਨਮਸਕਾਰਾਂ ਕਰਦੇ ਹਾਂ, ਸੇਵਾ ਕਰਦੇ ਹਾਂ, ਲੰਗਰ ਚੱਲਦੇ ਆ। ਉਹ ਆਪਾਂ ਪੂਰਾ ਜਰੀਆ ਬਣਿਆ ਵਾ ਆਪਣਾ ਸੇਵਾ ਕਰਨ ਦਾ, ਸਰੀਰ ਨੂੰ ਆਪਦੇ ਨੂੰ ਤੰਦਰੁਸਤ ਰੱਖਣ ਵਾਸਤੇ। ਅਤੇ ਹੈ ਤੇਰੇ ਅੰਦਰ ਹੀ ਹੈ ਪਰਮੇਸ਼ਰ, ਪਤਾ ਤੈਨੂੰ ਸਾਰਾ, ਫਿਰ ਵੀ ਆਪਾਂ ਢੀਠ ਹੋ ਜਾਂਦੇ ਹਾਂ, ਢੀਠ ਬੇਸਮਝ ਬਣ ਜਾਂਦੇ ਹਾਂ, ਜਿਵੇਂ ਪਤਾ ਹੀ ਨਹੀਂ ਹੁੰਦਾ, ਪਤਾ ਹੁੰਦਾ ਸਾਰਾ ਕੁਛ। ਇਹੋ ਜਿਹੇ ਕਾਰਜ ਕਰੋ, ਕਦੇ ਵਾਸਤੇ ਵੀ ਆਪਾਂ ਆਪਦੇ ਸਰੀਰ ਨਾਲ ਧੋਖਾ ਨਾ ਕਰੋ। ਕੋਈ ਨਹੀਂ, ਇਹ ਮਾਇਆ ਤਾਂ ਯਾਰ ਆਉਂਦੀ ਜਾਂਦੀ ਰਹਿਣੀ ਹੈ। ਇਹ ਮਾਇਆ ਨਹੀਂ, ਇਹ ਤਾਂ ਅੱਜ ਤੇਰੀ ਜੇਬ 'ਚ ਇਹ ਨਹੀਂ ਪਤਾ ਕੱਲ੍ਹ ਨੂੰ ਉਹਦੀ ਜੇਬ 'ਚ ਹੋਵੇ। ਬਨੇਰੇ ਦਾ ਕਾਗ ਆ ਇਹ, ਇਹ ਨਹੀਂ ਪਤਾ ਕੱਲ੍ਹ ਨੂੰ ਉਹਦੇ ਬਨੇਰੇ 'ਤੇ ਹੋਵੇ, ਅੱਜ ਤੇਰੇ 'ਤੇ ਹੈ।
ਇਹਦਾ ਬਹੁਤਾ ਮਾਣ ਨਹੀਂ ਕਰੀਦਾ, ਮਾਇਆ ਦਾ ਬਹੁਤਾ ਮਾਣ ਨਾ ਕਰੇ। ਜਿੰਨਾ ਚਿਰ ਤੂੰ ਜਿਉਣਾ ਉਨਾ ਚਿਰ ਤੇਰੀ ਹੈ, ਉਨਾ ਚਿਰ ਤੂੰ ਮਿੱਤਰਾ ਕਿਸੇ ਦਾ ਭਲਾ ਕਰ ਲਾ, ਕਿਉਂਕਿ ਅੱਜ ਕੱਲ੍ਹ ਜਿਹੜਾ ਜ਼ਮਾਨਾ ਨਾ ਮਾਇਆ ਦਾ ਤਾਂ ਹੈ, ਜਿਹੜਾ ਪੈ ਦਵਾਈ ਪੈਸਿਆਂ ਨਾਲ ਮਿਲਣੀ ਹੈ, ਸ ਆਪਣਾ ਘਰੇ ਰਾਸ਼ਨ ਲੈਣਾ ਉਹ ਵੀ ਪੈਸਿਆਂ ਨਾਲ ਮਿਲਣਾ ਹੈ, ਬੱਚੇ ਨੇ ਸਕੂਲ ਜਾਣਾ ਉਹਨੂੰ ਕਿਤਾਬਾਂ ਦੀ ਲੋੜ ਹੈ, ਉਹਨੂੰ ਫੀਸ ਦੀ ਲੋੜ ਆ, ਉਹ ਵੀ ਪੈਸੇ ਨਾਲ ਹੋਣੀ ਹੈ। ਸਮਝੇ ਕਿ ਨਹੀਂ ਮੇਰੇ ਵੀਰ? ਹਾਂ, ਜੇ ਕਿਸੇ ਦਾ ਕਰਨ ਵਾਲਾ ਕਾਜ ਆ ਯਾਰ, ਉਹ ਹੋਰ ਆ, ਕੋਈ ਦਾਣੇ ਥੋੜ੍ਹੇ ਬਹੁਤੇ ਦਾਣੇ ਦੇ ਦੋ, ਲੈ ਜਾ ਵੀ ਮਣ ਦੋ ਮਣ ਜਾ ਲੈ ਜਾ ਯਾਰ, ਸਾਰ ਲਾ ਤੂੰ ਸਰਦਾ ਘਰੇ, ਇਹ ਤੇਰੇ ਪੁੰਨ ਹੈ। ਨਹੀਂ ਤਾਂ ਤੇਰੀ ਅਗਲੀ ਦਰਗਾਹ 'ਚ ਜਾ ਕੇ ਤੇਰੇ ਮੂਹਰੇ ਅੱਗੇ ਖੜਨਗੇ ਇਹ ਪੁੰਨ ਵੀ ਭਲਿਆ ਲੋਕਾ ਤੂੰ ਬਹੁਤ ਸੋਹਣੇ ਕੰਮ ਕਰਦਾ ਆਇਆ, ਆ ਜਾ ਤੈਨੂੰ ਇਨਸਾਨ ਦੀ ਜੂਨੀ ਦਿੰਦੇ ਹਾਂ ਫੇਰ ਦੁਬਾਰਾ। ਇਹ ਸਾਧ ਸੰਗਤ ਪਰਮੇਸ਼ਰ ਜਦੋਂ ਖੁਸ਼ ਹੁੰਦੇ ਆ ਨਾ, ਅਤੇ ਪਤਾ ਨਹੀਂ ਫਿਰ ਕਿੰਨੀਆਂ ਕੁ ਜੂਨੀਆਂ ਤੈਨੂੰ ਇੱਥੇ, ਕਿਤੇ ਤੂੰ ਮੇਰਾ ਬੱਚਾ, ਕਿਤੇ ਮੈਂ ਤੇਰਾ ਪਿਓ, ਕਿਤੇ ਤੂੰ ਮੇਰੀ ਜਨਾਨੀ, ਕਿਤੇ ਮੈਂ ਤੇਰਾ ਚਾਚਾ ਤਾਇਆ ਮਾਸੀ, ਇਹ ਸਭ ਆਪਣੇ ਦੇਣੇ ਲੈਣੇ ਦੇ ਸੰਬੰਧ ਆ, ਰਿਸ਼ਤੇਦਾਰੀਆਂ ਵੀ। ਆਪਾਂ ਇਹਨਾਂ ਦੇ ਵਿੱਚ ਇੰਨੇ ਗਰਸ ਚੁੱਕੇ ਆ, ਉਹ ਜੋ ਕੁਛ ਮੇਰਾ ਹੀ ਆ, ਬਸ ਮੇਰੇ ਹੀ ਆ ਜੇ ਹੱਥ, ਮੈਂ ਉੱਧਰ ਬੈਂਕ 'ਚ ਕਰਾ ਦਿਆਂ, ਇੱਧਰ ਕਰ ਦਿਆਂ, ਉੱਧਰ ਕਰ ਦਿਆਂ, ਮੰਗੇ ਨਾ ਮੈਥੋਂ ਕੋਈ, ਦੇਈ ਮੈਨੂੰ ਜਾਵੇ। ਉਹਨੇ ਦੇਣਾ ਰੱਬ ਨੇ, ਸੱਚੇ ਪਾਤਸ਼ਾਹ ਨੇ। ਜਦੋਂ ਤੂੰ ਰੱਬ ਦੇ ਕੰਮ ਕਰੇਗਾ, ਰੱਬ ਦੇ ਜੀਆਂ ਦਾ ਭਲਾ ਕਰੇਗਾ, ਉਹਨੇ ਤੈਨੂੰ ਹੋਰ ਦੇਣਾ, ਹੋਰ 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 ਹੋਰ। ਕਈ ਵਾਰ ਸਾਧ ਸੰਗਤ ਆਪਾਂ ਨਾ ਜੇ ਕੋਈ ਘਰੇ ਬੰਦਾ ਆਉਂਦਾ ਅਤੇ ਆਪਣੇ ਜ ਬਾਰ ਲੱਗੇ ਹੁੰਦੇ ਆ, ਤੁਸੀਂ ਕਹਿ ਦਿਓ ਉਹਨਾਂ ਨੂੰ ਹੈ ਨਹੀਂ ਬੰਦਾ ਘਰੇ। ਇਹ ਗੱਲਾਂ ਨਾ ਕਿਹਾ ਕਰੋ, ਬੰਦਾ ਹੈ ਨਹੀਂ ਘਰੇ, ਉਹ ਹੈ ਨਹੀਂ ਕੋਈ ਰਹਿ ਜਾਂਦਾ। ਕੋਈ ਨਹੀਂ ਕਿਹਾ ਕਰੋ ਹੈਗਾ, ਦੱਸੋ ਕੀ ਕੰਮ ਆ ਬਾਈ, ਕੋਈ ਨਹੀਂ ਉਹਨੂੰ ਮਿਲ ਲਓ ਯਾਰ, ਸੱਦ ਲਓ ਕੋਲੇ, ਸੱਦ ਲਓ ਯਾਰ, ਚਾਹ ਪਾਣੀ ਪੁੱਛ ਲਓ, ਤੇਰਾ ਘਰ ਤਾਂ ਨਹੀਂ ਚੱਕ ਕੇ ਲੈ ਜੂ ਉਹ। ਉਹਨੂੰ ਸੱਦੋ, ਹਾਂ ਦੱਸ ਬਈ ਕੀ ਗੱਲ ਹੈ, ਠੀਕ ਆ ਤੇਰੇ ਕਰਨ ਵਾਲਾ ਕਰ ਦਿਓ ਕਾਰਜ, ਨਹੀਂ ਕਰਨ ਵਾਲਾ ਨਾ ਸਹੀ। ਇਹ ਗੱਲਾਂ ਸਾਧ ਸੰਗਤ, ਇਹ ਜਿਹੜੇ ਐਵੇਂ ਧਰਮਰਾਜ ਕੋਲੇ ਮੈਂ ਉੱਠ ਗਿਆ, ਉੱਥੇ ਉਹ ਜਮਦੂਤ ਖਿੱਚੀ ਫਿਰਦੇ, ਉੱਥੇ ਮੈਨੂੰ ਕਹਿੰਦੇ ਜਾ ਲੈ ਜਾਓ ਹੁਣ ਇਹ ਬੰਦਾ ਹੋਰ ਹੈ। ਉਹ ਦੱਸ ਉਹਨਾਂ ਨੂੰ ਵੀ ਕਦੇ ਭੁਲੇਖੇ ਪੈਣਗੇ ਯਾਰ, ਇਹ ਜਿਹੇ ਕਮਲਿਓ ਐਵੇਂ ਡਰਾਈ ਜਾਂਦੇ ਆ ਲੋਕਾਂ ਨੂੰ ਯਾਰ, ਜਮਦੂਤ ਆ ਖਿੱਚੀ ਫਿਰਦੇ ਆ ਫਲਾਣੇ ਥਾਣੇ, ਉਹ ਖਿੱਚਦੇ ਉਹੀ ਜਿਹੇ ਨੂੰ ਆ ਯਾਰ। ਉਹ ਆਪਦੇ ਪਾਲਿਆਂ ਤੋਂ ਹੀ, ਆਪਦੇ ਰੋਗਾਂ ਤੋਂ ਹੀ ਡਰੀ ਜਾਂਦੇ ਆ, ਆਪਦੇ ਜਿਹੜੇ ਉਹਦੇ ਉਹਨੂੰ ਦੋਸ਼ ਆ ਨਾ, ਉਹ ਦੋਸ਼ਾਂ ਤੋਂ ਹੀ ਡਰੀ ਜਾਂਦੇ ਆ।
ਦੱਦਾ ਦੋਸ਼ ਨਾ ਦੇਈ ਅਵਰ ਜਨਾ, ਦੋਸ਼ ਕਰਮਾ ਆਪਣਿਆਂ। ਆਪਣੇ ਜਿਹੜੇ ਕਰਮ ਆ ਆਪਾਂ ਕੀਤੇ ਹੋਏ ਮਾੜੇ, ਉਹੀ ਦੋਸ਼ ਬਣ ਕੇ ਖੜ੍ਹ ਜਾਂਦੇ ਆ, ਉਹੀ ਜਮਦੂਤ ਬਣ ਜਾਂਦੇ, ਉਹੀ ਸਭ ਕੁਛ ਡਰਾਉਂਦੇ ਆ ਤੈਨੂੰ ਫਿਰ ਸੁਪਨਿਆਂ ਦੇ ਰਾਹੀਂ। ਅਤੇ ਤੂੰ ਸੱਚਾ ਸੱਚ ਮੰਨ ਜਾਂਦਾ ਵੀ ਸੱਚੀ ਲਈ ਫਿਰਦੇ ਆ। ਦਿਖਾਉਣਗੇ ਤੈਨੂੰ ਨਾ, ਉੱਥੋਂ ਛੱਡ ਦੇਣਗੇ ਉੱਥੋਂ ਤਾਹਾਂ ਤੋਂ ਲਿਜਾ ਕੇ। ਭਲਿਆ ਲੋਕਾ ਕਿੱਥੇ ਫਿਰਦੇ ਆ, ਕਿਉਂ ਯਾਰ ਇਹ ਛੋਟੀਆਂ ਛੋਟੀਆਂ ਗੱਲਾਂ 'ਚ ਹੀ ਬੱਝੇ ਤੁਰੇ ਫਿਰਦੇ ਆ। ਮੈਂ ਜੀ ਉੱਥੇ ਮਰ ਗਿਆ ਸੀ, ਹੁਣ ਮੈਂ ਪਾਠ ਬਹੁਤ ਕਰਦਾ। ਫਿਰ ਡਰਿਆ ਹੀ ਕਰੀ ਜਾਂਦਾ ਹੁਣ, ਊਂ ਤਾਂ ਤੈਨੂੰ ਲੋੜ ਨਹੀਂ ਸੀ। ਯਾਰ ਸੱਚੇ ਪਾਤਸ਼ਾਹ ਨੇ ਕਿਹਾ ਵੀ ਮਹਾਰਾਜ ਨੇ ਅੰਮ੍ਰਿਤ ਵੇਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਨਾ ਸਰਸਾ ਦੇ ਕਿਨਾਰੇ 'ਤੇ, ਅੰਮ੍ਰਿਤ ਵੇਲਾ ਨਹੀਂ ਤਿਆਗਿਆ। ਸਿੰਘ ਕਹਿਣ ਲੱਗੇ ਮਹਾਰਾਜ ਉੱਠੋ, ਮਗਰ ਬਹੁਤ ਮੁਗਲ ਸੈਨਾ ਆ ਗਈ। ਮਹਾਰਾਜ ਕਹਿੰਦੇ ਭਲਾ ਸਾਰਾ ਪਰਿਵਾਰ ਸਾਡਾ ਸ਼ਹੀਦ ਹੋ ਜੇ, ਉਹ ਭਲਿਓ ਲੋਕੋ ਅੰਮ੍ਰਿਤ ਵੇਲਾ ਨਾ ਛੱਡਿਓ। ਦੇਖਿਓ ਕਿਤੇ ਅੰਮ੍ਰਿਤ ਵੇਲਾ ਛੱਡਦੇ। ਅੰਮ੍ਰਿਤ ਵੇਲੇ ਤਾਂ ਇੱਕ ਐਸੀ ਮਹਾਰਾਜ ਦੀ ਖੇਡ ਰਚੀ ਵੀ ਹੈ, ਇਕਾਂਤ ਹੁੰਦਾ, ਕੋਈ ਤੈਨੂੰ ਬੁਲਾਉਂਦਾ ਨਹੀਂ, ਚਲਾਉਂਦਾ ਨਹੀਂ, ਤੈਨੂੰ ਕੋਈ ਤੇਰੇ ਆਵਾਜ਼ ਨਹੀਂ ਕੰਨਾਂ 'ਚ ਜਾਨਵਰਾਂ ਦੀ ਜਾਂ ਕਿਸੇ ਦੀ ਠੁੱਕ ਠੱਕ ਦੀ ਪੈਂਦੀ, ਸਭ ਆਰਾਮ ਨਾਲ ਸੁੱਤੇ ਹੁੰਦੇ ਆ ਅੰਮ੍ਰਿਤ ਵੇਲੇ। ਉਦੋਂ ਉੱਠ ਕੇ ਬੈਠ ਜਾ, ਵਾਹਿਗੁਰੂ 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 ਦਾ ਨਾਮ ਜਪੀ ਜਾ। ਅਤੇ ਅੰਮ੍ਰਿਤ ਵੇਲਾ ਮਹਾਰਾਜ ਨੇ ਕਿਹਾ ਵੀ ਅੰਮ੍ਰਿਤ ਵੇਲਾ ਜੇ ਆਪਾਂ ਨੂੰ ਪਰਿਵਾਰ ਸ਼ਹੀਦ ਕਰਾ ਕੇ ਵੀ ਮਿਲ ਜੇ, ਐਦੂ ਵੱਡਾ ਤਾਂ ਹੋਰ ਕੋਈ ਸੌਦਾ ਨਹੀਂ। ਭਾਈ ਅਸੀਂ ਤਾਂ ਆਸਾ ਦੀ ਵਾਰ ਦਾ ਕੀਰਤਨ ਕਰਾਂਗੇ, ਕੀਰਤਨ ਕਰਕੇ ਫਿਰ ਦਿਨ ਚੜ੍ਹਾ ਅਰਦਾਸ ਕਰਾਂਗੇ, ਫਿਰ ਚੱਲਾਂਗੇ, ਫਿਰ ਤੁਰੇ ਆਏ ਆ। ਸਾਧ ਸੰਗਤ, ਇਹ ਜਿਹੜੀ ਬਾਣੀ ਆ ਬਹੁਤ ਵੱਡੀ ਦਰਗਾਹੀ ਧੁਰ ਦੀ ਬਾਣੀ, ਕਾਛੀ ਬਾਣੀ, ਨਿਰੰਕਾਰ ਦੀ ਬਾਣੀ। ਇਹ ਜਿਹੜੀਆਂ ਪੌੜੀਆਂ ਦਿੱਤੀਆਂ, ਅਠੱਤੀ ਪੌੜੀਆਂ, ਚਾਲੀ ਪੌੜੀਆਂ, ਕਿੰਨੀਆਂ ਇਹ ਪੌੜੀਆਂ ਚੜ੍ਹਨ ਵਾਸਤੇ ਦਿੱਤੀਆਂ ਅਕਾਲ ਪੁਰਖ ਕੋਲ ਨੂੰ, ਵਾਹਿਗੁਰੂ ਦੇ ਕੋਲ ਨੂੰ। ਬਾਣੀ ਪੜ੍ਹ, ਚੰਗੇ ਕਾਰਜ ਕਰ, ਗੁਰੂ ਦੇ ਲੰਗਰਾਂ ਦੀ ਸੇਵਾ ਕਰ, ਉਹਦੇ ਵਿੱਚ ਦਾਨ ਪੁੰਨ ਕਰ। ਅਤੇ ਜੇ ਕੋਈ ਗਰੀਬ ਗੁਰਬਾ ਆ ਗਿਆ, ਕਿਸੇ ਤੋਂ ਢਿੱਲਾ ਮੱਠਾ, ਉਹਨੂੰ ਦਵਾਈ ਨੂੰ ਪੈਸੇ ਦੇ ਦੇ, ਕਿਸੇ ਦੀ ਕੁੜੀ ਦਾ ਵਿਆਹ ਉਹਨੂੰ ਪੈਸੇ ਦੇ ਆ, ਕੰਨਿਆਂ ਨੂੰ ਕੁਛ ਲੈ ਕੇ ਦੇ ਦੇ ਵਰਤਣ ਵਾਲੀਆਂ ਚੀਜ਼ਾਂ 'ਚੋਂ, ਅਤੇ ਤੇਰਾ ਭਲਾ ਹੀ ਭਲਾ। ਕਿਉਂ ਉਹ ਜਦੋਂ ਵਰਤਣਗੇ ਤੇਰਾ ਦੁਨੀਆਂ 'ਤੇ ਨਾਂ ਲਿਆ ਜਾਇਆ ਕਰੂ ਅਤੇ ਪਰਮੇਸ਼ਰ ਵੀ ਖੁਸ਼ ਹੋਊ ਵੀ ਮੇਰਾ ਬੱਚਾ ਮੇਰੇ ਮੇਰੇ ਵਾਲੇ ਕੰਮ ਕਰ ਰਿਹਾ। ਜਦੋਂ ਗੁਰੂ ਦੇ ਆਪਾਂ ਹੋਵਾਂਗੇ ਨਾ ਸਿੰਘ ਅਤੇ ਗੁਰੂ ਵਾਲੇ ਹੋਵਾਂਗੇ, ਅਤੇ ਕੰਮ ਫਿਰ ਜਿਹੜੇ ਗੁਰੂ ਆਪਾਂ ਨੂੰ ਕਹਿਣਗੇ ਉਹ ਕਰਾਂਗੇ, ਅਤੇ ਕਿੰਨੇ ਖੁਸ਼ ਹੋਣਗੇ ਮਹਾਰਾਜ।
ਕਿਸੇ ਨੂੰ ਖਾਲੀ ਨਾ, ਮੈਂ ਤਾਂ ਕਹਿੰਦਾ ਯਾਰ ਜੇ ਦਸ ਦੇਣੇ ਪੰਜ ਦੇ ਦਿਓ, ਖਾਲੀ ਨਾ ਮੋੜਿਆ ਕਰੋ। ਮੰਗਤਾ ਬਣਨਾ ਬਹੁਤ ਔਖਾ, ਮੰਗਣਾ ਬਹੁਤ ਔਖਾ, ਮਰਨੋਂ ਵੀ ਗਾਂਹ ਹੈ। ਮਰਿਆ ਤਾਂ ਖਹਿੜਾ, ਮਰਿਆ ਤਾਂ ਖਹਿੜਾ ਛੁੱਟ ਜੂ, ਮੰਗਣ ਗਏ ਦਾ ਖਹਿੜਾ ਨਹੀਂ ਛੁੱਟਦਾ। ਕਿਉਂ? ਪਤਾ ਨਹੀਂ ਕੀ ਬੋਲਣਾ ਮੂਹਰਿਓਂ ਯਾਰ ਬੰਦੇ ਨੇ, ਪਤਾ ਨਹੀਂ ਕੀ ਕਹਿ ਦੇਣਾ ਯਾਰ, ਹੱਟੇ ਕੱਟੇ ਵਰਗਾ ਪਿਆ ਯਾਰ, ਕਿੱਥੋਂ ਤੈਨੂੰ ਦੇ ਦੇਈਏ, ਹੈ ਨਹੀਂ ਪੈਸੇ, ਕੀ ਪਤਾ ਤੂੰ ਦੇਵੇਂਗਾ ਕਿ ਨਾ ਦੇਵੇਂਗਾ। ਜਦੋਂ ਇਹੋ ਜਿਹੀਆਂ ਗੱਲਾਂ ਕਹਿ ਤੀਆਂ ਉਹਦਾ ਮਨ ਟੁੱਟ ਜਾਣਾ ਯਾਰ। ਆਪਾਂ ਅੰਦਰ ਆ ਸੋਚੀ ਜਾਂਦੇ ਹੁੰਦੇ ਹਾਂ, ਪਤਾ ਨਹੀਂ ਦਿਓ ਕਰੇ ਨਹੀਂ ਦਿਓ, ਚਲੋ ਦੇ ਦਿੰਦੇ ਹਾਂ, ਤੇਰੇ ਉਹੋ ਜਿਹੇ ਦਿੱਤਿਆਂ ਦਾ ਵੀ ਕੀ ਖੜਾ ਯਾਰ, ਫੜਾ ਦੇ ਯਾਰ ਚੁੱਪ ਕਰਕੇ, ਕੁਛ ਨਹੀਂ ਹੁੰਦਾ। ਬਸ ਸੋਚ ਨਾ, ਮੰਦਾ ਚੰਗਾ ਨਾ ਸੋਚ, ਦੇ ਗਿਆ ਉਹ ਭਲਾ, ਨਾ ਦੇ ਗਿਆ ਤੈਨੂੰ ਰੱਬ ਨੇ ਹੋਰ ਦੇ ਦੇਣੇ ਆ। ਤੇਰਾ ਬਟੂਆ ਨਹੀਂ ਖਾਲੀ ਕਰਦਾ ਕਦੇ ਵਾਸਤੇ। ਦੇਖ ਲਿਓ, ਚੰਗੇ ਕਰਮ ਨੂੰ ਪੈਸੇ ਲੱਗੇ ਹੋਣਗੇ ਤੇਰੇ, ਕਿਸੇ ਨਾ ਕਿਸੇ ਪਾਸਿਓਂ ਹੋਰ ਆ ਕੇ ਬਟੂਏ 'ਚ ਪੈ ਜਾਣੇ ਆ, ਖਰਾਬ ਨਹੀਂ ਹੁੰਦੇ। ਖਰਾਬ ਹੁੰਦੇ ਹੁਣ ਜਦੋਂ ਸ਼ਰਾਬ, ਜੂਆ ਜਾਂ ਮੰਦੇ ਕੰਮਾਂ 'ਚ ਵੜ ਗਏ, ਉੱਧਰ ਪੈਸੇ ਨੇ ਬਰਬਾਦੀ ਉਠਾਉਣੀ ਆ ਤੇਰੀ। ਮਾਇਆ ਗੰਧਲੀ ਹੋ ਜਾਂਦੀ ਆ ਫਿਰ, ਫਿਰ ਉਹ ਤੇਰੇ ਚੰਗੇ ਕੰਮਾਂ ਵਾਲੇ ਪਾਸੇ ਨਹੀਂ। ਜਿਵੇਂ ਆਪਾਂ ਕਹਿੰਦੇ ਕੋਈ ਚੀਜ਼ ਖਰਾਬ ਹੋ ਗਈ, ਕਨੀ ਨੂੰ ਅੱਧੀ ਕੱਟ ਕੇ ਸਿੱਟ ਦਿਓ ਜਾਂ ਦੂਜੀ, ਅਤੇ ਉਹ ਕਈ ਵਾਰ ਸਾਰੀ ਹੋਈ ਖਰਾਬ ਕਰ ਦਿੰਦੀ ਆ। ਫਿਰ ਸਾਰੀ ਕੋਈ ਸਿੱਟ ਦਿਓ, ਅਗਲਾ ਕਹਿੰਦਾ ਹੁਣ ਇਹਨੂੰ ਪਾਇਓ ਨਾ ਦਾਲ ਦੂਲ 'ਚ ਆ ਕੋਈ। ਕਈ ਵਾਰ ਆਪਾਂ ਕਰੇਲਾ ਖਰਾਬ ਹੁੰਦਾ, ਕੋਈ ਟੰਡੋ ਲੈ ਲਈ, ਕੋਈ ਕੁਛ ਲੈ ਲਿਆ, ਉਹ ਅੱਧੀ ਖਰਾਬ ਹੁੰਦੀ, ਅੱਧੀ ਉਹ ਇੱਕ ਵਾਰੀ ਸਾਰੀ ਹੋਈ ਹੋ ਜਾਂਦੀ ਹੁੰਦੀ ਕਈ ਵਾਰ। ਇਹੋ ਜਿਹੀਆਂ ਚੀਜ਼ਾਂ। ਮਹਾਰਾਜ ਸੱਚੇ ਪਾਤਸ਼ਾਹ ਭਲੀ ਕਰੇ। ਕੋਈ ਜਮਦੂਤ ਜਾਤ ਨਹੀਂ, ਕੋਈ ਧਰਮਰਾਜ ਨਹੀਂ, ਕੋਈ ਕੁਛ ਨਹੀਂ। ਧਰਮਰਾਜ ਬਾਣੀ ਨੂੰ ਹੀ ਮਹਾਰਾਜ ਨੇ ਬਾਣੀ ਦੇ ਵਿੱਚ ਹੀ ਦਿੱਤੇ ਹੋਏ ਆ ਸ਼ਲੋਕ। ਹਾਂ, ਆਪਾਂ ਹੀ ਇੱਕ ਦੂਜੇ ਦੇ ਧਰਮਰਾਜ ਆ। ਮਾੜੇ ਕੰਮ ਕਰੇ ਤੇਰੇ ਕੁੱਟ ਵੀ ਪਊ, ਚੋਰੀ ਕਰੇਗਾ ਪੁਲਿਸ ਲੈ ਜੂ ਫੜ ਕੇ, ਡਾਕੇ ਨੂੰ ਹੋਰ ਮਾਰੇਗਾ ਮੰਦੇ ਕੰਮੇ ਮੂੰਹ ਕਾਲਾ ਕਰਾ ਲੇਗਾ। ਇੱਥੇ ਹੀ ਹੋ ਗਿਆ ਨਾ ਤੇਰਾ ਸਾਰਾ ਕੁਛ। ਅਤੇ ਕਦੋਂ ਧਰਮਰਾਜ ਕੋਲ ਗਏ ਤਾਂ ਇੰਨੀ ਕਿਹਦੇ ਕੋਲੇ ਟਾਈਮ ਆ ਵੀ ਤੈਨੂੰ ਸਜ਼ਾ ਤੈਨੂੰ ਥਾਂ ਥਾਂ ਇੱਥੋਂ ਵੀ ਮਿਲੂ, ਗਾਂਹ ਵੀ ਮਿਲੂ, ਸਜ਼ਾ ਤੈਨੂੰ ਇੱਥੇ ਹੀ ਮਿਲ ਜਾਣੀ ਆ। ਬ ਵੱਡਾ ਗਲਤ ਕੰਮ ਕਰਿਆ ਤੇਰਾ ਮੂੰਹ ਕਾਲਾ ਹੋ ਜੂ ਥੋੜ੍ਹਾ। ਪੁਲਿਸ ਨਾਲ ਜਿਹੜੇ ਪੁਲਿਸ ਵਾਲੇ ਆ ਜਮਦੂਤ ਹੀ ਹੈ। ਜਿਹੜੇ ਆਪਣੇ ਆ ਜੱਜ ਬੈਠੇ ਆ, ਵਕੀਲ ਹੈ, ਇਹ ਆਪਣੇ ਚਿੱਤਰ ਗੁਪਤ ਵਕੀਲ ਦੱਸਦੇ ਵੀ ਤੂੰ ਆਹ ਕੰਮ ਕਰਿਆ ਉਦੋਂ, ਜੱਜ ਤੇਰਾ ਚਿੱਤਰ ਉਹ ਦੱਸ ਦਿੰਦਾ, ਉਹ ਧਰਮਰਾਜ ਆ ਵੀ ਆਹ ਭਾਈ ਆਹ ਤੇਰੇ ਕਾਗਜ਼ ਆਹ ਗੱਲ ਕਹਿੰਦੇ ਆ, ਆਹ ਤੈਨੂੰ ਸਜ਼ਾ ਮਿਲਣੀ ਆ, ਹੁਣ ਦੇਖ ਲੈ ਚੱਲ ਅੰਦਰ। ਇੱਥੇ ਹੀ ਆ ਸਭ ਕੁਛ, ਤਾਂ ਕੁਛ ਨਹੀਂ ਕਿਸੇ ਨੇ ਦੇਖਿਆ। ਜਿਹੜੇ ਇੱਥੇ ਸਜ਼ਾ ਭੁਗਤਦੇ ਫਿਰਦੇ ਆ ਜਾਂ ਹੋਰ, ਉਹ ਇੱਥੇ ਹੀ ਦੋਸ਼ ਹੈ।
ਕਿਸੇ ਨੇ ਤਾਹਾਂ ਦੇਖਿਆ ਅਸਮਾਨ ਤੇ ਤਾਂ ਤੋਂ ਕਿੱਥੋਂ ਤਾਈਂ ਯਾਰ ਚੰਦ ਤੇ ਪਹੁੰਚ ਗਈ ਦੁਨੀਆ, ਰਾਹ 'ਚ ਕੋਈ ਕੋਠਾ ਕੰਧ ਤਾਂ ਆਈ ਨਹੀਂ। ਤਾਂ ਤਾਂ ਬਸ ਐਂ ਤਾਂ ਨੂੰ ਚੱਕੀ ਜਾਂਦੇ ਆ। ਤਾਂ ਤਾਂ ਇੱਕ ਨਿਰੰਕਾਰ ਹੈ ਯਾਰ, ਆਪ ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦਾ ਰੂਪ ਨਹੀਂ, ਰੇਖ ਨਹੀਂ, ਰੰਗ ਨਹੀਂ, ਤੁੰਗ ਨਾ ਫਕੀਰ, ਵਾਰੀ ਆਪਣ ਕੋਈ ਨਾ ਬੰਦੇ ਧੀਰ। ਉਹਦਾ ਵਾਹਿਗੁਰੂ ਦਾ ਨਾਂ ਸੱਚੇ ਪਾਤਸ਼ਾਹ ਦਾ ਅਕਾਲ ਪੁਰਖ ਆਪ ਉੱਪਰ ਬੈਠਾ। ਧਰਮ ਤੋਂ ਰਾਜ ਹੈ ਨਹੀਂ ਉੱਥੇ, ਐਵੇਂ ਨਾ ਡਰਿਆ ਕਰੋ ਯਾਰ। ਬਾਣੀ ਪੜ੍ਹਿਆ ਕਰੋ, ਗੁਰੂ ਵਾਲੇ ਬਣੋ। ਪਤਾ ਪਹਿਲਾਂ ਤਾਂ ਕਰੇ ਯਾਰ ਅੰਮ੍ਰਿਤ ਛਕੋ, ਬਾਣੀ ਵਾਲੇ ਗੁਰੂ ਵਾਲੇ ਬਣ ਜਾਓ, ਤੁਹਾਨੂੰ ਕੋਈ ਬੰਦਾ ਤੈਨੂੰ ਕੋਈ ਨਾ ਤੁਹਾਨੂੰ ਦੋਸ਼ ਤੁਹਾਡੇ ਨੇੜੇ ਆਉਣ, ਆਪੇ ਹੀ ਚੰਗੇ ਕੰਮ ਕਰੋਗੇ, ਆਪੇ ਹੀ ਸੂਝੂ ਹੀ ਇਹੋ ਜਿਹੀ ਹੋ ਜਾਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।